ਸਾਰੀ ਉਮਰ ਬਾਲਣ ਤੇ ਹੋਰ ਸੇਵਾ ਕੀਤੀ ਆਨੰਦਗੜ੍ਹ ਤੇ ਉਸ ਤੋਂ ਬਾਅਦ ਬਾਬਾ ਜੀ ਜਵਾਲਾਸ਼ਰ ਦੇ ਹੁਕਮਨਾਮੇ ਅਨੁਸਾਰ ਇਹ ਜੋ ਮਗਾਂ ਦੀ ਮੰਡੀ ਹਡੇਰਾ ਇੱਥੇ ਸਥਾਪਿਤ ਕੀਤਾ 1964 ਦੇ ਵਿੱਚ ਸੋ ਉਹਨਾਂ ਨੇ ਬੜੀ ਇੱਥੇ ਲੰਗਰ ਚਲਾਇਆ ਸੋ ਅੱਜ ਵੀ ਉਹ ਪ੍ਰਥਾ ਲੰਗਰ ਚੱਲ ਰਹੀ ਆ ਅਟੁੱਟ ਲੰਗਰ ਚੱਲਦਾ ਭਾਵੇਂ ਕੋਈ ਰਾਜਾ ਭਾਵੇਂ ਰਾੰਕਾ ਭਾਵੇਂ ਗਰੀਬ ਆ ਭਾਵੇਂ ਅਮੀਰ ਆ ਸਭ ਨੂੰ ਬਰਾਬਰ ਲੰਗਰ ਮਿਲਦਾ ਸੋ ਉਹਨਾਂ ਦੇ ਨਾਲ ਹੀ ਦੂਜੀ ਵਾਰ ਕੀ ਬਾਬਾ ਸਾਚਾ ਸਿੰਘ ਜੀ ਜੋ ਕਿ ਬਾਬਾ ਜਵਾਲਾ ਸਿੰਘ ਦੇ ਹੁਕਮਾਂ ਦੇ ਸਾਰੂਨਾ ਨੇ ਜੋ ਥਾਨ ਰਾਗੀ ਬਾਗ ਦੇ ਵਿੱਚ ਜਿੱਥੇ ਅੱਜ ਕੱਲ੍ਹ ਭਾਈ ਨੰਦਲਾ ਸਕੂਲ ਆ ਜਗਾ ਪੱਛੇ ਕਿਲੇ ਨੂੰ ਵਾਦ ਕੀਤਾ ਜੋ ਵੀ ਉੱਥੇ ਫਸਲ ਹੋਣੀ ਉਹ ਸਾਰੀ ਨੰਦਗੜ੍ਹ ਕੇ ਸਰਪਜਾਉਣੀ ਤੇ ਠੇਕਾ ਵੀ ਦੇਣਾ ਉਹਨਾਂ ਨੂੰ ਬੜੀ ਉਹਨਾਂ ਨੇ ਨਿਮਰਤਾ ਦੇ ਨਾਲ ਸਾਰੀ ਉਮਰ ਖੇਤਾਂ ਦੇ ਵਿੱਚ ਪਿੱਲਾ ਵੀ ਪੱਕਾ ਨਹੀਂ ਬਣਾ ਆਪਣੀ ਜ਼ਿੰਦਗੀ ਉਤਿਤ ਕੀਤੀ ਉਹਨਾਂ ਦੀ ਵਰਸੀ ਹੈ ਤੀਜਾ ਬਾਬਾ ਗੱਜਰ ਸਿੰਘ ਜੀ ਦੀ ਜਿਨ੍ਹਾਂ ਨੇ ਕਿ ਸਾਰੀ ਉਮਰ ਬਾਬਾ ਜਵਾਲਾ ਸਿੰਘ ਦਾ ਜੋ ਗੜਵਈ ਰਹੇ ਉਨਾ ਦਾ ਬੇਸਰਾ ਚੱਕੜਾ ਪਿੱਠੂ ਲਾਉਣਾ ਜਿੱਥੇ ਬਨੇ ਜਾਣਾ ਹੁੰਦੇ ਨਾਲ ਜਾ ਕੇ ਉਹਨਾਂ ਦੀ ਸੇਵਾ ਕਰਨੀ ਸੋ ਖੀਰ ਦੇ ਟਾਈਮ ਬਾਬਾ ਜੀ ਵਾਲਾ ਸਿਮਨ ਨੂੰ ਇੱਥੇ ਛੱਡ ਗਏ ਸਨ ਸੋ ਤਿੰਨਾਂ ਦੀ ਅੱਜ ਵਰਸੀ ਬੜੀ ਪ੍ਰੇਮ ਸ਼ਰਦਾ ਦੇ ਨਾਲ ਮਨਾਈ ਜਾ ਰਹੀ ਆ ਜਿਸ ਤੇ ਵਿਚਰਾਗੀ ਢਾਡੀ ਸੰਤ ਮਹਾਤਮਾ ਪਹੁੰਚੇ ਹਨ ਸੋ ਮੈਂ ਤੁਹਾਡਾ ਸਾਰੇ ਅਜੀਤ ਜਾਰੇ ਦਾ ॠਣੀ ਹੱਥ ਨਵਾਦੀ ਹਾਂ ਕਿ ਤੁਸੀਂ ਸਾਰੀਆਂ ਜੋ ਖਬਰਾਂ ਹਨ ਉਹਦੇ ਸਭ ਦੇ ਸੰਸੰਟ ਤੱਕ ਪਹੁੰਚਾਉਂਦੇ ਹੋ ਸੰਤਾਂ ਸ਼ਰਦਾ ਪੂਰੀ ਕਰਦੇ ਹਾਂ ਤੁਹਾਡੇ ਚੈਨ ਨੂੰ ਚੜ੍ਹਦੀ ਕਲਾ ਦੇ ਰਾਜ ਵਿੱਚ ਤੇ ਕੀ ਵਕਤ ਸੇ ਸੋ ਫੇਰ ਮਾਤ ਦੇ ਵਿੱਚ ਸਾਰੀ ਸਖਸ਼ਮਤਾ ਦਾ ਧੰਨਵਾਦ ਕਰਦਾ ਆਪ ਜੀ ਨੂੰ ਬੇਨਤੀ ਕਰਦਾ ਇੱਕ ਇਸ ਸਥਾਨ ਤੇ ਬੱਚੇ ਪੜ੍ਹਦੇ ਹਨ ਉਹਨਾਂ ਨੂੰ ਸੰਥਿਆ ਗੁਰਬਾਣੀ ਦਿੱਤੀ ਜਾਂਦੀ ਹੈ ਕੇਸਗੜ੍ਹ ਸਾਹਿਬ ਤੋਂ ਕਿ ਗਰੰਟੀ ਰੱਖਿਆ ਹੋਇਆ ਹੈ ਉਸ ਤੋਂ ਬਾਅਦ ਦੂਜਾ ਆਪਾ ਇਸਵਿੰਦਰ ਸਿੰਘ ਜੋ ਕਿ ਬਾਤ ਇਸ ਕੋਚੀ ਦੇ ਸਥਾਨਾਂ ਤਪਲਾ ਦੇ ਬਾਜਾ ਸਿਖਾਉਂਦੇ ਹਨ ਸੋ ਆਪਣੇ ਬੱਚਿਆਂ ਨੂੰ ਜਿਨ੍ਹਾਂ ਨੇ ਸੰਥਿਆ ਲੈਣੀ ਹੈ ਤਪਲਾ ਦੇ ਬਾਜਾ ਸਿੱਖਣਾ ਕੋਈ ਤੇ ਗੁਰੂ ਭੇਜਣ ਕੋਈ ਪੈਸਾ ਨਹੀਂ ਦਿੱਤਾ ਜਾਂਦਾ ਕੋਈ ਫੀਸ ਨਹੀਂ ਦਿੱਤੀ ਜਾਂਦੀ ਸੋ ਕੱਪੜਾ ਰੋਟੀ ਪਾਣੀ ਸਭ ਫਰੀਦ ਰਹਿ ਦਿੱਤਾ ਜਾਂਦਾ ਸਵੰਤ ਸਾਰੇ ਧੰਨਵਾਦ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਜੋ ਸਰਗੋਦੇ ਤੋਂ ਆਇਸਨ ਬਾਬਾ ਸੁਨਦੇਸੀ ਅਲੀ ਵੇਗਾਲਾਂ ਦੇ ਉਹ ਸਦਾ ਲੂਸਨ ਉਹਨਾਂ ਦੇ ਫਿਟਾ ਜੀ ਨੂੰ ਸਟੈਂਪ ਦੇ ਵਿੱਚ ਵਿਕਟੋਰੀਆ ਜੋ ਫਰਾਸ ਆ ਉਹ ਮਿਲਿਆ ਸੀ ਜਿਹੜਾ ਕਿ ਉਸ ਟਾਈਮ ਦੇ ਵਿੱਚ ਸਾਰਾ ਕੋਟੀ ਦਾ ਜੋ ਹੁੰਦਾ ਨਾਮ ਹੁੰਦਾ ਹੈ ਸਰਬਾਨ ਹੁੰਦਾ ਸੋ ਬਾਬਾ ਜਵਾਲਾ ਸਿੰਘ ਦੇ ਜਦੋਂ ਬਾਬਾ ਸੁੰਦਰ ਸਿੰਘ ਚੜ੍ਹਾਈ ਕੀਤੀ ਉਸ ਤੋਂ ਪਹਿਲਾਂ ਬਾਬਾ ਸੁੰਦਰ ਸਿੰਘ ਨੇ ਬਾਬਾ ਜਵਾਲਾ ਸਿੰਘ ਨੂੰ ਸਪੋਰਟ ਕਰਤਾ ਬਾਬਾ ਫਰੈਂਸੀ ਜੀ ਨੂੰ ਬਾਬਾ ਫਰੈਂਸੀ ਨਾਨਕਪੁਰ ਸਾਹਿਬ ਆਏ ਸੋ ਉਹਨਾਂ ਨੇ ਬੜੀ ਕਹਾੜਾ ਕਰਕੇ ਇਸ ਸਥਾਨ ਤੇ ਬਣਾਇਆ ਉਸ ਤੋਂ ਪਹਿਲਾਂ ਉਹਨਾਂ ਨੇ ਫੇਸਗੜ ਸਾਹਿਬ ਵਿਖੇ ਜਿ ਉਹਨਾਂ ਨੇ ਬਾਲ ਨੂੰ ਸਿੱਟਣਾ ਤੇ ਰੋਟੀ ਲੰਗਰ ਤੋਂ ਛਕ ਲੈਣੇ ਤੇ ਉਹਨਾਂ ਨੇ ਫਿਰ ਕਈ ਵਾਰ ਉਹ ਲੈਣ ਜਿਹੜੀਆਂ ਰੋਟੀਆਂ ਸੁੱਕੀਆਂ ਸਨ ਉਹ ਇਕੱਠੀਆਂ ਕਰ ਲੈਣੀਆਂ ਉਹਨਾਂ ਨੂੰ ਧੋ ਕੇ ਸੁਕਾ ਲੈਣਾ ਜਦੋਂ ਭੁੱਖ ਲੱਗਣੀ ਪਾਣੀ ਵਿੱਚ ਪਿਓ ਕੇ ਗੁੜ ਦੀ ਰੋੜੀ ਪਾ ਕੇ ਖਾ ਲੈਣੀ ਕਈ ਵਾਰ ਫਿਰ ਬਾਲਣ ਜਮਾ ਕਰਕੇ ਕੇਸਗਰ ਅਨੰਦਗਰ ਸਾਹਿਬ ਘਰ ਕੇ ਪਹਾੜਾ ਚੜ ਜਾਣਾ ਕੋਈ ਸੁੱਕੀਆਂ ਰੋਟੀਆਂ ਨਾਲ ਲੈ ਜਾਣੀਆਂ ਫਾਕੀ ਦੇ ਸਿਲੀ ਰਹਿਣਾ ਫਿਰ ਸਭ ਵਾਪਸ ਆ ਜਾਣਾ ਫਿਰ ਬਾਬਾ ਜੀ ਅਲਸ ਦੇ ਹੁਕਮਾਂ ਦੇ ਅਨਸਾਰ ਇਸ ਥਾਣਾ ਨੇ ਜੋ ਹੈ ਪ੍ਰਗਟ ਕੀਤਾ ਸਮਝੋ ਬਣਾਇਆ ਬਾਬਾ ਸ਼ੰਤ ਸਿੰਘ ਜੀ ਨਾਲ ਦੀ ਮੈਂ ਗੱਲ ਕਰਦਾ ਅਕਸਰ ਕਰਦਾ ਰਹਿੰਦਾ ਉਹਨਾਂ ਨੇ ਆਪਣੀ ਜ਼ਮੀਨ ਵੇਚ ਕੇ 6 ਕਿਰਾੜੇ ਜਗ੍ਹਾ ਜਿਹੜੀ ਪਹਿਲੇ ਸੀ ਉਹ ਲੈ ਕੇ ਦਿੱਤੀ ਸੋ ਬਾਬਾ ਪ੍ਰੇਮ ਸਿੰਘ ਦੇ ਹੁਕਮਾਂ ਦੇ ਅਨੁਸਾਰ ਅੱਜ ਭਾਵੇਂ ਕੋਈ ਗਰੀਬ ਅਮੀਰ ਸਭ ਨੂੰ ਰੋਟੀ ਪਾਣੀ ਜੋ ਇਖਤਾਨ ਤੇ ਲਿੰਦਾ ਸਭ ਦੀ ਆਸਤਾ ਪੂਰੀ ਹੁੰਦੀ ਆ ਕਿਉਂਕਿ ਉਹਨਾਂ ਦਾ ਜੋ ਜੀਵਨ ਸੀ ਬੜਾ ਨਿਸ਼ਕਾਮ ਸਾਦਾ ਤੇ ਸਾਦਗੀ ਪੂਰਨ ਸੀ ਸੋਨਾ ਦਿੱਤੇ ਚਾਲਦੇ ਅਜ ਤੱਕ ਜੋਸ਼ਰਤਾਂ ਦੇ ਲੱਗਤ ਚੱਲ ਰਿਹਾ ਮਾਰਾ ਕਿਰਪਾ ਕਰੇ ਅੱਗੇ ਵੀ ਟੁੱਟ ਚੱਲਦਾ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਨਮ ਮਰਨ ਦੇ ਬੰਧੂ ਮੈਂ ਨਾਹੀ ਜਨ ਪਰੂ ਪੁਕਾਰੀ ਆਏ ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ ਦੇ ਮਹਾਬਕ ਅਨਸਾਰ ਬ੍ਰਹਮ ਗਿਆਨੀ ਸਾਦੇ ਜੀਵੈ ਨਹੀਂ ਮਰਦਾ ਐਸੇ ਬ੍ਰह्मज्ञानी ਐਸੇ ਤਤ ਦੇਤੇ ਸ੍ਰੀ ਅਨੰਤਪੂਰ ਸਾਹਿਬ ਦੀ ਪਾਵਨ ਧਰਤੀ ਤੇ ਜਿੰਨਾਂ ਦਾ ਆਗਮਨ ਹੋਇਆ ਸੰਗਤ ਜੀ ਆਤੀ ਸਤਕਾਰ ਜੋ ਸ੍ਰੀਮਾਨ ਸਤਿਖੰਡ ਵਾਸੀ ਸੰਤ ਬਾਬਾ ਪ੍ਰੇਮ ਸਿੰਘ ਜੀ ਆਤੀ ਸਤਕਾਰ ਜੋ ਸ੍ਰੀਮਾਨ ਸੰਤ ਬਾਬਾ ਗੱਜਣ ਸਿੰਘ ਜੀ ਅਤੇ ਆਤੀ ਸਤਕਾਰ ਸ੍ਰੀਮਾਨ ਸੰਤ ਬਾਬਾ ਸੰਤਾ ਸਿੰਘ ਜੀ ਰਾਗੀ ਵਾਗ ਵਾਲੇ ਅਤੇ ਆਤੀ ਸਤਿਕਾਰਯੋਗ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਤੇ ਬੀਸਾਗਾਲੇ ਸੰਤ ਜੀ ਜਿਨ੍ਹਾਂ ਦੇ ਮਿੱਠੀ ਯਾਦ ਨੂੰ ਮੁੱਖ ਰੱਖਦੇ ਹੋਇਆ ਆਤੀ ਸਤਿਕਾਰਯੋਗ ਮੁੱਖ ਪ੍ਰਬੰਧਕ ਸੰਤ ਬਾਬਾ ਅਵਤਾਰ ਸਿੰਘ ਜੀ ਤੇ ਬੀਸਾਗਾਲੇ ਜੋ ਡੇਰਾ ਮੋਇਆਂ ਦੀ ਮੰਡੀ ਹੈ ਸੰਤ ਜੀ ਉਥੇ ਹਰ ਸਾਲ ਫਲਾਨਾ ਸਮਾਗਮ ਕਰਾਉਂਦੇ ਹਨ ਸੋ ਅੱਜ ਵੀ 사ਤਗੁਰ ਜੀ ਦੀ ਅਪਾਰ ਬਖਸ਼ਿਸ਼ ਅਹਿਮ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਸੋਣੀ ਦੀਵਾਨ सज ਰਿਹਾ ਸੰਤ ਜੀ ਜਿਨ੍ਹਾਂ ਵਿੱਚ ਰਾਗੀ ਸਿੰਘਾਂ ਵੱਲੋਂ ਇਲਾਹੀ ਗੁਰਬਾਣੀ ਦਾ ਸ਼ਬਦ ਕੀਰਤਨ ਔਰ ਢਾਡੀ ਸਿੰਘ ਕਵਿਸ਼ਰਾਂ ਵੱਲੋਂ ਸੰਤ ਜੀ ਹਾਰਜਸ ਔਰ ਮਹਾਪੁਰਸ਼ਾਂ ਦੇ ਜੀਵਨ ਦੇ ਚਾਨਣਾ ਪਾਇਆ ਗਿਆ ਉਥੇ ਬੇਅੰਤ ਸੰਗਤਾਂ ਨੇ ਸੰਤ ਮਹਾਪੁਰਸ਼ਾਂ ਨੇ ਇਸ ਪਾਵਨ ਪਵਿੱਤਰ ਸਥਾਨ 'ਤੇ ਹਾਜ਼ਰੀ ਭਰੀ ਸੰਤ ਜੀ ਮੋਏ ਕਿਹਾ ਕਿ ਨੂੰ ਜਾਂਦਾ ਹੈ ਕਹਿੰਦੇ ਜਿਹੜੇ ਜਿਉਂਦਿਆਂ ਹੀ ਉਸ ਅਕਾਲ ਪੁਰਖ ਨਾਲ ਜੁੜੇ ਹੋਣ ਔਰ ਜਿਨ੍ਹਾਂ ਨੂੰ ਇਹ ਸੰਸਾਰ ਦੇ ਨਾਲ ਕੋਈ ਮੋਹ ਨਾ ਹੋਵੇ ਕੋਈ ਪਿਆਰ ਨਾ ਹੋਵੇ ਉਹ ਜਿਉਂਦੇ ਹੀ ਉਹ ਅਕਾਲ ਪੁਰਖ ਨਾਲ ਜੁੜੇ ਹੋਏ ਮਹਾਪੁਰਸ਼ ਹਨ ਜਿਨ੍ਹਾਂ ਦੇ ਅਜ ਮਿੱਠੀ ਯਾਤ ਵਿੱਚ ਬੇਅੰਤ ਸੰਗਤਾਂ ਦੂਰੋਂ ਦੇ ਰੇੜਿਆਂ ਤੇ ਚੱਲ ਕੇ ਦੇਸ਼ਾਂ ਵਿਦੇਸ਼ਾਂ ਤੋਂ ਚੱਲ ਕੇ ਸ੍ਰੀ ਆਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ 'ਤੇ ਪਹੁੰਚਦੀਆਂ ਹਨ ਜਿੱਥੇ ਇਸ ਧਰਤੀ ਨੂੰ ਮਾਣ ਹੈ ਖਾਲਸਾ ਪੰਥ ਦੀ ਜਨਮ ਭੂਮੀ ਦਾ ਸਤਿਗੁਰੂ ਸ੍ਰੀ ਗੁਰਤੇਗ ਬਾਦਸਾ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੁੱਚੇ ਪਰਿਵਾਰ ਦੀ ਚਰਨ ਛੋਹ ਦਾ ਮਾਣ ਪ੍ਰਾਪਤ ਹੈ ਉਥੇ ਇੱਥੇ ਮਹਾਪੁਰਸ਼ਾਂ ਵੱਲੋਂ ਵੀ ਬੇਅੰਤ ਸੇਵਾਵਾਂ ਨਿਭਾਈਆਂ ਸੰਗ ਦੀ ਆਜਿਸੀ ਜੇ ਸੋਚੀਏ ਮੰਨੀਏ ਮਹਾਪੁਰਸ਼ਾਂ ਦਾ ਜੀਵਨ ਐਸਾ ਸੀ ਕਿ ਜੋ ਕੁਝ ਵੀ ਇਸ ਧਰਤੀ ਤੇ ਉਹਨਾਂ ਨੇ ਪੈਦਾ ਕਰਨਾ ਇਸ ਧਰਤੀ ਤੇ ਕਮਾਉਣਾ ਉਹ ਸਾਰਾ ਤਰਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਲੰਗਰਾਂ ਵਿੱਚ ਪਾਉਣਾ ਕਿਲਾ ਅਨੰਦਗੜ੍ਹ ਸਾਹਿਬ ਜੀ ਦੇ ਲੰਗਰਾਂ ਵਿੱਚ ਵਸਤਾਂ ਪਾਉਣੀਆਂ ਸਬਜ਼ੀਆਂ ਪਾਉਣੀਆਂ ਸੰਗ ਜੀ ਉਹ ਕਮਾਈ ਅੱਜ ਮਹਾਪੁਰਸ਼ਾਂ ਦੀ ਬੋਲਦੀ ਹੈ ਸਤਿਗੁਰ ਦੀ ਕਿਰਪਾ ਸਦਕਾ ਮਹਾਨ ਗੁਰਮਤ ਸਮਾਗਮ ਹੋਏ ਹਨ ਔਰ ਸਤਿਗੁਰ ਦੀ ਕਿਰਪਾ ਸਦਕਾ ਅਤੁੱਟ ਲੰਗਰ ਜੋ ਤਕਰੀਬਨ ਹਰ ਰੋਜ਼ ਹੀ ਚੱਲਦੇ ਨੇ ਪਰ ਅੱਜ ਵਿਸ਼ੇਸ਼ ਤੌਰ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਮਹਾਨ ਗੁਰਮਤ ਸਮਾਗਮ ਹੋਏ ਹਨ ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਹਨ ਉਥੇ ਮੈਂ ਅਤੀ ਸਤਿਕਾਰ ਜੋ શ્રીਮਾਨ ਸੰਤ ਬਾਬਾ ਪ੍ਰਕਾਸ਼ ਸਿੰਘ ਜੀ ਤੇ ਬੀ ਸਾਹਿਬਾਲੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿਉਂਕਿ ਜੇ ਅਸੀਂ ਇੱਕ ਨੂੰ ਮੁਖ ਰੱਖ ਕੇ ਪਿਆਰ ਕਰਕੇ ਚੱਲਾਂਗੇ ਸੰਗਤ ਜੀ ਤੇ ਸਾਡਾ ਏਕਤਾ ਇਤਿਫਾਕ ਰਹੇਗਾ ਪਰ ਸਾਡੇ ਸਮਾਗਮ ਅਤੇ ਸਾਡੇ ਜੀਵਨ ਵਿੱਚ ਉਹ ਚਲਕ ਮਾਰੇਗੀ ਜੋ ਮਹਾਪੁਰਸ਼ਾਂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਸਤਿਗੁਰੂ ਜੀ ਕਿਰਪਾ ਕਰਨ ਆਤੀ ਸਤਕਾਰ ਦੇ ਸਿੰਘ ਸਾਹਿਬ ਸਾਡੇ ਮੈਨੇਜਰ ਭਾਈ ਗੁਰਦੀਪ ਸਿੰਘ ਜੀ ਭਾਈ ਹਰਦੇਵ ਸਿੰਘ ਜੀ ਔਰ ਮੇਰੇ ਨਾਲ ਭਾਈ ਜਗਨੰਦਨ ਸਿੰਘ ਜੀ ਆਏ ਨੇ ਅਤੇ ਉਥੇ ਭਾਈ ਅਮਰਜੀਤ ਸਿੰਘ ਜੀ ਤਰਾਵਲਾ ਭਾਈ ਪਿੰਡ ਦਲਜੀਤ ਸਿੰਘ ਉਹਨਾਂ ਵੱਲੋਂ ਵੀ ਹਾਜ਼ਰੀ ਲਵਾਉਣ ਵਾਸਤੇ ਉਹ ਚੇਚੇ ਤੌਰ ਤੇ ਭੇਜਿਆ ਗਿਆ ਹੈ ਉਥੇ ਇੰਗਲੈਂਡ ਵਿੱਚ ਬੈਠੇ ਪੰਜ ਪਿਆਰੇ ਸਹਿਬਾਨ ਜੋ ਇੰਗਲੈਂਡ ਦੀ ਧਰਤੀ ਤੇ ਪੰਥ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਗਏ ਹਨ ਉਹਨਾਂ ਵੱਲੋਂ ਵੀ ਹਾਜ਼ਰੀ ਲਵਾਉਣਾ ਮਹਾਪੁਰਸ਼ਾਂ ਦਾ ਕੋਟਾਣ ਕੋਟ ਧੰਨਵਾਦ ਕਰਦਾ ਇਸ ਤਰ੍ਹਾਂ ਸੰਗਤਾਂ ਨੂੰ ਗੁਰੂ ਦੇ ਨਾਲ ਸਤਿਗੁਰੂ ਦੇ ਪਵਨ ਸਥਾਨਾਂ ਦੀ ਸੇਵਾ ਦੇ ਨਾਲ ਇਹਨਾਂ ਦੇ ਸਥਾਨ ਦੇ ਨਾਲ ਜੋੜਦੇ ਰਹਿਣ ਮਹਾਪੁਰਸ਼ਾਂ ਸਤਿਗੁਰ ਜੀ ਲੰਮੀ ਉਮਰ ਚੜ੍ਹਦੀ ਕਲਾ ਅਮਰ ਤੇਰੇ ਦੇ ਜਾਗਣੇ ਨਿਤਨੇਮ ਸਵਾਸ ਸਵਾਸ ਨਿਮਰੰਦੀ ਦਾਤ ਬਖਸ਼ਦੇ ਹੋਏ ਇਨਾ ਪਾਵਨ ਅਸਥਾਨਾ ਗੁਰਦੁਆਰਾਂਾਂ ਪਾਂਥ ਦੀ ਚੜ੍ਹਦੀ ਕਲਾ ਬਖਸ਼ਣ ਮੈਂ ਬਹੁਤ ਸਮਾਗਮਾਂ ਦੀਆਂ ਵਧਾਈਆਂ ਦੇਣਾ ਪਰ ਸੰਗਤਾਂ ਨੂੰ ਜੀਵਾਇਆਂ ਵੀ ਆਖਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ